ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਵੀ ਸਾਡੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਹੋਣਗੀਆਂ। ਪਹਿਲਾਂ ਸ਼ਾਰਟ ਵੀਡੀਓ ਜ਼ਿਆਦਾ ਪਾਈਆਂ ਨੇ ਤੇ ਹੁਣ ਅਸੀਂ ਵੀਡੀਓ ਵੀਡੀਓ ਪਾਉਣ ਲੱਗ ਗਏ, ਉਹ ਵੀ ਪਰਿਵਾਰਕ ਨੇ, ਪਹਿਲਾਂ ਵਾਲੀਆਂ ਵੀ ਪਰਿਵਾਰਕ। ਤੇ ਕਮੈਂਟ ਤੇ ਸ਼ੇਅਰ ਤੇ ਲਾਇਕ ਜ਼ਰੂਰ ਕਰਿਆ ਕਰੋ।
ਕਮੈਂਟ ਆਇਆ ਬਾਈ ਜੀ, ਜੇ ਤੁਸੀਂ ਕਮੈਂਟ ਕਰਦੇ ਹੋ, ਕਮੈਂਟ ਤੇ ਸਾਡੀ ਵੀਡੀਓ ਸਾਨੂੰ ਪਤਾ ਲੱਗ ਜਾਂਦਾ ਵੀ ਸਾਡੀ ਕਮੀ ਕਿੱਥੇ ਆ। ਇਸ ਕਰਕੇ ਸਾਡੀ ਬੇਨਤੀ ਹੈ ਵੀ ਸਾਡੀ ਵੀਡੀਓ ਤੇ ਤੁਸੀਂ ਕਮੈਂਟ ਕਰਿਆ ਕਰੋ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਅੱਗੇ ਹੁਣ ਆ ਸਾਡੀ ਵੀਡੀਓ ਦੇਖਿਓ, ਤੁਹਾਨੂੰ ਕਿੱਦਾਂ ਦੀ ਲੱਗੀ ਸਾਨੂੰ ਜ਼ਰੂਰ ਆਪਣੀ ਰਾਏ ਦਿਓ ਜੀ। ਧੰਨਵਾਦ।
ਧੰਨਵਾਦ।
ਭੈਣ ਕਬੂਤਰੀ ਕੱਲ੍ਹ ਦੇ ਭਾਲਦੇ ਫਿਰਦੇ ਤੇ ਆਉਂਦੀ ਨਹੀਂ ਯਾਰ। ਬੜਾ ਯਾਰ ਭੈਣ ਕਿੱਧਰ ਗਈ ਭੈਣ ਦੀ ਗੋਲਾ ਉਧਰੋਂ ਗੋਲਾ ਜੀ ਨਹੀਂ ਲਾਉਂਦਾ। ਕਾਹ ਬੈਠਾ ਹੈਗਾ ਇੱਥੇ ਹੁਣ ਇਹ ਬੁੜ ਬੁੜ ਲੱਗ ਜੂ ਕਰਨ। ਗਰਮੀ ਵਾਲੀ ਐ ਆ ਕੂਲਰੀ ਲਾ ਲਾ ਤਾਂ ਗਰਮੀ 'ਚ ਬੈਠਾ ਹੈ।
ਆ ਗਏ ਡੀਸੀ ਸਾਹਿਬ? ਕਿਉਂ ਭੈਣ ਦੇ ਕੰਮ ਕਰਦਾ ਥੱਕ ਗਿਆ ਨਾ, ਵਿਹਲਾ ਸਾਰੀ ਦਿਹਾੜੀ ਤੁਰਿਆ ਫਿਰਦਾ ਰਹਿੰਦਾ ਹੈ, ਉਹਦੇ ਨਾਲ ਕੰਮ ਹੀ ਪੀ ਜਾਂਦਾ ਉਹ।
ਪਹਿਲਾਂ ਉਹਦੇ ਨਾਲ ਲੜ ਕੇ ਆਇਆ, ਹੁਣ ਤੂੰ ਪਾ ਲਿਆ ਇੱਥੇ ਕਲੇਸ਼। ਮੇਰੀ ਤਾਂ ਕਬੂਤ ਮੇਰੀ ਤਾਂ ਕਬੂਤਰੀ ਗਵਾਚ ਗਈ ਕੱਲ੍ਹ ਦੀ, ਗੋਲਾ ਜੀ ਨਹੀਂ ਲਾਉਂਦਾ।
ਤੇ ਕਲੇਸ਼ ਨਾ ਪਾ ਕੇ ਹੋਰ ਕੀ ਕਰਕੇ? ਸਾਲਾ ਕਬੂਤਰੀ ਦਾ ਮੈਨੂੰ ਲੱਗਦਾ ਤੂੰ ਲਏਗਾ, ਨਾਲੇ ਗੋਲੇ ਦੇ ਕਰਵਾਏਗਾ ਫਿਰ ਇਹ ਤੂੰ ਹਟਦਾ ਨਹੀਂ, ਮੈਨੂੰ ਪਤਾ। ਕਰਨਾ ਪਊ, ਆ ਜਾਣ ਦੇ ਉਹਨੂੰ, ਕਰਦੇ ਆ ਕੋਈ ਇਲਾਜ ਤੇਰਾ। ਐ ਤੂੰ ਲੋਟ ਕਿੱਥੇ ਹੋਣਾ?
ਜਾ ਕਰ ਦੋ
ਸਾਰੀ ਦਿਹਾੜੀ ਭੈਣਾਂ ਹਰਾਮ ਤੇ ਹੋ ਰਿਹਾ, ਤੂੰ ਵਿਹਲਾ।
ਕਰ ਦਿਓ ਕੀ ਕਰਨਾ, ਚਾਰ ਕਿੱਲੇ ਆਉਂਦੇ ਆ, ਜੱਟ ਨੂੰ ਸਾਂਭਦੇ ਸਿਰ ਵਰਗੇ।
ਕਰਾਂਗੇ ਕਰਾਂਗੇ ਤੂੰ। ਆਹੋ, ਤੇਰੇ ਸਾਹਮਣੇ ਸਿਰ ਵਾਲੀ ਤੇਰਾ ਕਰਾਉਣਗੇ ਇਲਾਜ।
ਭੈਣ ਦੇ ਖਸਮ ਖੇਤ ਉਹ ਨਹੀਂ ਟਿਕਟ ਦਾ ਘਰੇ ਆ, ਸਾਰਾ ਦਿਨ ਸਾਰੇ ਇੱਕੋ ਜਿਹੇ ਹੋ ਰਹੇ ਆ, ਭੈਣ ਬੁੜ ਬੁੜ ਕਰੀ ਜਾਂਦੇ ਰਹਿੰਦੇ ਆ। ਭੈਣ ਦੀ। ਭੈਣ ਸਾਰ ਜ਼ਿੰਦਗੀ ਦੇ ਨਜ਼ਾਰੇ ਲੈਨੇ ਆ। ਇੱਥੋਂ ਪਾਣੀ ਲਈ ਸਿੰਦਗੇ।
ਮੈਂ ਤਾਂ ਕਿਤੇ ਤੈਨੂੰ ਸਰਬਤ ਨਾ ਪਿਆ ਦਿਆਂ।
ਪਿਆਦੀ ਭੈਣ ਦੀ ਫਿਰ ਢੰਡਿਆਈ, ਸਾਰੇ ਇੱਕੋ ਜਿਹੇ ਹੋ ਰਹੇ ਆ ਭੈਣ ਕਲੇਸੀ ਸਾਰੇ।
ਬਾਹਰ ਆ ਕੇ ਸੁੱਤੇ ਪਏ ਨੇ, ਨਾ ਇਹ ਦੇਖਣ ਕੋਈ ਬਾਹਰ ਪਸ਼ੂ ਢਾਂਡਾ। ਮੇਰੇ ਸਾਲ ਕਿਹੜੇ ਮੌਜ ਨਾਲ ਪਏ ਹੋਣਗੇ। ਇਹਨਾਂ ਨੂੰ ਕੀ ਹੈਗਾ, ਪੱਖਾ ਨਾ ਕੋਈ ਏਸੀ ਦਾ ਨਾ ਇਹਨਾਂ ਨੂੰ ਖਾਸੇ ਦਾ ਹੋਰ ਛੱਡ ਕੇ ਆਪਦਾ ਮੌਜ ਨਾਲ ਪਏ ਰਹਿੰਦੇ ਨੇ ਭੈਣ ਦੇ ਯਾਰ। ਓਹੋ, ਗਰਮੀ ਬੜੀ ਹੈ ਭੈਣ ਚੋਦ ਦੀ, ਪੁੱਛਣਾ। ਭੈਣ ਦੇ ਗਰਮੀ ਬੜੀ ਹੈ। ਹੋ ਹੋ।
ਗੁਰਵਿੰਦਰ, ਤੇਰਾ ਚਾਚਾ ਆ ਗਿਆ, ਉਹ ਪਾਣੀ ਦੇ, ਪਾਣੀ ਲਿਆ ਕੇ ਦੇ।
ਬੱਚੀ ਲਿਆ ਪਾਣੀ ਓਏ। ਔਰ
ਠੀਕ ਆ, ਵਧੀਆ।
ਵਧੀਆ, ਅੱਜ ਤਾਂ ਨਹੀਂ ਹੋਇਆ ਦਰਦ ਜਾਂ?
ਨਾ ਨਾ, ਅੱਜ ਤਾਂ ਸੈੱਟ ਹੈ।
ਅੱਛਾ।
ਕਿਵੇਂ ਰਾਤ ਨੇਰੀ ਵਾਹ ਚੱਲੀ ਸੀ, ਉਹ ਤਾਰ ਤੂਰ ਤਾਂ ਨਹੀਂ ਕੋਈ ਹੋਈ?
ਨਾ, ਠੀਕ ਹੈ।
ਸੈੱਟ ਹੈ।
ਹਾਂ।
ਉਹ ਮੈਂ ਤੈਨੂੰ ਐਂ ਕਹਿੰਦਾ ਸੀ, ਕੱਲਾ ਕਿੱਧਰ ਭੌਂਕਦਾ ਫਿਰੇਂਗਾ, ਔਖਾ ਗਾ ਤੈਨੂੰ ਵੀ। ਤੂੰ ਮਾੜਾ ਮੋਟਾ ਜਾਂਦਾ ਕੋਈ ਦਿਹਾੜੀਆ ਰੱਖ ਲੈ, ਨਹੀਂ ਇਹਨੂੰ ਕੰਜਰ ਨੂੰ ਪੁੱਛ ਲਿਆ ਕਰ ਆਪਣੇ ਵਾਲੇ ਨੂੰ।
ਨਾਲ ਕਰਾ ਦਿਆ ਕਰੂ ਕੱਲੇ ਨੂੰ ਤੈਨੂੰ ਵੀ ਔਖਾ।
ਇਹ ਕਿਹੜਾ ਕੰਮ ਵਾਲਾ, ਇਹ ਤਾਂ ਮੈਥੋਂ ਅੱਜ ਸ਼ਾਬਾਸ਼ੇ ਲੈਂਦਾ ਰਹਿ ਗਿਆ ਉੱਥੇ ਖੇਤ।
ਅੱਛਾ।
ਉੱਥੇ ਵਗ ਗਿਆ, ਨਾ ਰੋਟੀ ਨਾ ਪਾਣੀ, ਕਹਿੰਦਾ ਮੇਰੀ ਕਬੂਤਰੀ ਗਵਾਚ ਗਈ।
ਹੂੰ। ਆਹੋ, ਸਾਲਾ ਕਬੂਤਰੀ ਦਾ ਦਿਨੇ ਇੱਥੇ ਵੀ ਮੇਰੇ ਨਾਲ ਵੀ ਲੜ ਕੇ ਗਿਆ।
ਵੀ ਤੂੰ ਭੈਣ ਦੇ ਖਸਮਾਂ ਜਦੋਂ ਗਿਆ ਖੇਤ ਭੌਂਕਦਾ ਤਾਂ ਫਿਰਦਾ ਡਲਿਆਂ 'ਚ ਲੋਕਾਂ ਦੇ ਮਗਰ ਧੁੱਪਾਂ 'ਚ, ਤੇ ਤੂੰ ਰੋਟੀ ਤਾਂ ਲੈ ਜਾ, ਚਾਰ ਟੁਕੜੇ ਤਾਂ ਲੈ ਜਾ।
ਇਹ ਨਹੀਂ, ਇਹਦਾ ਮੈਂ ਤਾਂ ਤੈਨੂੰ ਐਂ ਕਹਿਣਾ ਯਾਰ ਵੀ ਤੂੰ ਇਹਨੂੰ ਇੱਕ ਅੱਧੇ ਦਿਨ ਊਂ ਛਾਂਗ
ਉਹ ਮੈਨੂੰ ਆਇਆ ਇਹ ਕਿਸੇ ਦੀਆਂ ਉਂਗਲਾਂ ਚੜ੍ਹ ਕੇ ਨਾ ਭੈਣ ਦਾ ਖਸਮ ਟਰਾਂਸਫਾਰਮ ਕੋਲ ਦੀ ਵੱਟ ਪਵਾ ਦੇ।
ਦੇਖੀ ਜਾਊ। ਇਹ ਤਾਂ ਫਿਰ ਅੱਜ ਨਾ ਸਵੇਰੇ ਪਵਾਊ, ਐ ਤਾਂ ਇਹ ਤੰਗ ਹੀ ਬੜਾ ਕਰਦਾ ਫਿਰ ਇਸ ਹਿਸਾਬ ਨਾਲ ਤਾਂ ਇਹ।
ਉਹ ਆਇਆ ਪਹਿਲਾਂ,
ਕੰਮ ਦਾ ਟੱਕਾ ਨਹੀਂ ਤੋੜਦਾ, ਦੋ ਮਹੀਨੇ ਤੇ ਟੱਪ ਜਾਣਗੇ ਜੇ ਤੂੰ ਕਰਦੇ ਛਿੱਤਰ ਪਰੇ।
ਉਹ ਆਇਆ ਪਹਿਲਾਂ ਛਾਂਗਿਆ ਸੀ ਆਪਾਂ ਸਿਆਲ ਜੇ 'ਚ, ਉਦੋਂ ਵਧੀਆ ਲੰਘ ਗਏ ਦੋ ਮਹੀਨੇ।
ਹਾਂ, ਮੈਂ ਤੈਨੂੰ ਐਂ ਕਹਿੰਦਾ ਸੀ ਇਹ ਲੋਟ ਨਹੀਂ ਆਉਂਦਾ ਇਹ, ਤੈਨੂੰ ਪਤਾ ਇਹ ਗੱਲਾਂ ਵਾਲਾ ਕਾਹਨੂੰ ਹੈ।
ਘਰੇ ਆਇਆ ਨਹੀਂ ਅੱਜ?
ਆਇਆ ਸੀ ਦਿਨੇ ਦੁਪਹਿਰੇ ਇਹ ਕੀੜਾ ਜਿਹਾ ਦੇ ਕੇ ਇੱਥੇ ਮੇਰੇ ਨਾਲ ਕੁੜਕੁੜ ਜੀ ਕਰੀ ਗਿਆ। ਮੈਂ ਕਹਿੰਦਾ ਮੈਂ ਤੂੰ ਖੇਤ ਵਗ ਜਾਂਦਾ, ਫੇਰ ਉਹੀ ਤੇਰੇ ਵਾਲੀ ਗੱਲ, ਕਬੂਤਰੀ ਪਤਾ ਨਹੀਂ ਕੀ ਤਾਂ ਕਬੂਤਰੀ ਜਿਹਦਾ ਰੱਖਿਆ, ਕਹਿੰਦਾ ਮੇਰੀ ਤਾਂ ਕਬੂਤਰੀ ਗਮਾ ਰਹੀ ਆ, ਫੇਰ ਇੱਥੇ ਭੌਂਕਦਾ ਜਾ ਫਿਰ ਵਗ ਗਿਆ।
ਹੂੰ। ਉਹ ਵੀਹ ਘਰੋਂ ਤਾਂ ਲਾਂਬੇ ਦਵਾ ਦੇ, ਅਗਲਾ ਕਹਿੰਦਾ ਭਾਈ ਸਾਡੀ ਛੱਤ ਤੇ ਆ ਚੜਿਆ।
ਹਾਂ, ਸਾਡੀ ਆ ਚੜਿਆ।
ਉਹ ਪਰਸੋਂ ਉਹਨਾਂ ਦੀ ਲੈਟਰਿੰਗ ਵੀ ਦੀ ਲੰਘ ਗਿਆ, ਭੈਣ ਦੀ ਕਬੂਤਰੀ ਮਰਾਵਾ ਉਹਨਾਂ ਦੇ ਤੋੜ ਤੇ ਬੱਤੇ ਜੇ। ਹੂੰ। ਇਹ ਕਰ ਗਈ ਸਰਵਿਸ ਦੀ ਹੱਥ ਨੇ ਯਾਰ ਆਪਾਂ
ਲੈ ਦੱਸ, ਮੈਂ ਤੈਨੂੰ ਐਂ ਕਹਿੰਦਾ ਲੋਟ ਨਹੀਂ ਆਉਂਦਾ, ਬੇਕਰਤੂਤਾ ਹੋ ਰਿਹਾ ਬੜਾ ਜ਼ਿਆਦੇ। ਅੱਜ ਆਥਣੇ ਇਹ ਆ ਕੇ ਹਮ ਤੋਂ ਤੁਮ ਤੋਂ ਕਰੂਗਾ ਤੇ ਤੂੰ ਆਥਣੇ ਨੂੰ ਲਾਈ ਟੀਕਾ।
ਕਰੂਗਾ ਕਰਾਂਗੇ ਯਾਰ, ਹੁਣ ਤਾਂ ਕਰਦੇ ਆਂ ਟੂਈ ਸਿੱਧਾ ਕੂਲਰ ਜਾਂ ਭਮਾ ਦੇ ਇੱਧਰ ਓਏ।
ਚੱਲ ਤੂੰ ਕਰ ਲੈ ਆਰਾਮ ਫਿਰ, ਲਾਈਟ ਹੀ ਨਹੀਂ ਹੈਗੀ, ਰਾਤ ਦੀ ਇਹਨਾਂ ਨੇ ਕੱਟ ਛੱਡੀ ਹੈ।
ਲਾਈਟ ਹੈ ਨਹੀਂ ਭੈਣ ਦੇ ਖਾਸਮੇ ਵੀ ਬੈਰੀ ਬਣ ਗਏ ਲਾਈਟ ਵਾਲੇ ਵੀ।
ਉਹ ਜਿਹਨੇ ਲਾਲ ਪਰੀ ਨਾ ਪੀਤੀ, ਰੰਨ ਕੁੱਟ ਕੇ ਸਿੱਧੀ ਨਾ ਕੀਤੀ, ਬੈਲੀ ਕਹਦਾ ਕੋੜੀਆ ਜਹਾਨ ਦਾ। ਉਹ ਪਾਣੀ ਲਿਆ ਗੁਰਵਿੰਦਰਾਂ ਵਾਲੇ ਗਲਾਸ ਓਏ।
ਹਟ ਜਾ, ਤੈਨੂੰ ਮੈਂ ਤਾਂ ਨਾ ਗੰਡਾ ਭੈਣ ਦਾ ਖਸਮਾ ਤੂੰ ਗਈ ਗਿਆ ਨਾ ਤੂੰ ਟੁਕੜਾ ਲੈ ਕੇ ਆਇਆ ਲੋਟ। ਭੈਣ ਦਾ ਖਸਮਾ ਤੂੰ ਸਾਰਾ ਦਿਨ ਹੀ ਤਪਾਈ ਨਾ ਰਹਿਣਾ ਗੰਡੇ ਟੋਟੇ ਸਾਲਿਆ ਗੰਡੇ ਟੋਟੇ ਦਾ
ਉਹ ਭੈਣੇ ਖਸਮਾ ਬੱਚੇ ਦੁਖੀ ਜਾਂਦੇ
ਕੋ ਤੁਸੀਂ
ਆਪ ਮਾਰਤਾ ਬਰਿੰਦਾ ਓਏ ਸਰਪੰਚ ਕੋਲੇ, ਹੁਣ ਕਰੂ ਪੁੱਠਾ ਕੰਮ।
ਵਗ ਜਾ ਫਿਰ, ਵਗ ਜਾ ਵਗ ਜਾ ਭੈਣ ਦਾ ਖਸਮਾ ਤੂੰ ਮੇਰੀਆਂ ਅੱਖਾਂ ਤੋਂ ਪਰੇ।
ਕੋਈ ਨਹੀਂ, ਆ ਪੁੱਠਾ ਕੰਮ ਕਰੂ ਹੁਣ।
ਉਹ ਹੁਣ ਕਰਾ ਦੂੰ ਗੁੱਠਾ, ਧੌਣ ਲਾ ਦੂੰ ਤੇਰੀ ਮੈਂ ਧੌਣ।
ਹਾਂ ਦੇਉ ਤੁਹਾਨੂੰ। ਹਾਂ।